ਫੋਨ ਦੀ ਘੰਟੀ ਵੱਜਦੀ ਹੈ ਤਾਂ ਸਿਮਰਨ ਨੇ ਫੋਨ ਚੁੱਕਿਆ। ਦੂਸਰੇ ਪਾਸੇ ਸਿਮਰਨ ਦੀ ਨਨਾਣ ਸੁਮਨ ਬੋਲਦੀ ਹੈ। ਹਾਲ ਚਾਲ ਪੁੱਛਣ ਤੋਂ ਬਾਅਦ ਸੁਮਨ ਕਹਿੰਦੀ ਹੈ, ਭਾਬੀ, ਕੱਲ ਰਵਨੀਤ ਦੇ ਜਨਮ ਦਿਨ ਤੇ ਤੁਸੀਂ ਸਾਰਿਆਂ ਨੇ ਆਉਣਾ ਹੈ, ਥੋੜਾ ਜਲਦੀ ਆ ਜਾਣਾ, ਤੁਸੀਂ ਮੇਰੇ ਨਾਲ ਥੋੜਾ ਕੰਮ ਵੀ ਕਰਵਾ ਦੇਣਾ। ਸਿਮਰਨ ਆਪਣੇ ਘਰ ਵਾਲੇ ਨੂੰ ਦੱਸਦੀ ਹੈ ਕਿ ਸੁਮਨ ਦਾ ਫੋਨ ਆਇਆ ਸੀ, ਕੱਲ ਰਵਨੀਤ ਦਾ ਜਨਮ ਦਿਨ ਹੈ, ਅੱਜ ਸ਼ਾਮ ਨੂੰ ਜਾ ਕੇ ਕੋਈ ਚੰਗਾ ਜਿਹਾ ਗਿਫਟ ਲੈ ਆਵਾਂਗੇ। ਵੈਸੇ ਅਸੀਂ ਜੋ ਵੀ ਦਵਾਂਗੇ ਉਹਨਾਂ ਲਈ ਛੋਟਾ ਹੀ ਹੋਣਾ ਹੈ, ਪਰ ਜਿੰਨਾ ਵਧੀਆ ਹੋ ਸਕਿਆ ਦੇ ਦਵਾਂਗੇ। ਸਿਮਰਨ ਦੇ ਨਾਲ ਦੇ ਨੇ ਕਿਹਾ, ਜਿਵੇਂ ਤੁਹਾਨੂੰ ਠੀਕ ਲੱਗੇ। ਸੁਮਨ ਦੇਖਣ ਵਿੱਚ ਬਹੁਤ ਹੀ ਸੋਹਣੀ ਸੀ। ਉਸ ਦਾ ਵਿਆਹ ਇਸ ਕਰਕੇ ਕਾਫੀ ਸੌਖੇ ਘਰ ਹੋਇਆ ਸੀ। ਸੁਮਨ ਦੀ ਸੱਸ ਸੋਹਣੀ ਨੂੰਹ ਮਿਲਣ ਕਰਕੇ ਬਹੁਤ ਖੁਸ਼ ਸੀ ਅਤੇ ਉਸਨੇ ਕੋਈ ਦਾਜ ਦੀ ਮੰਗ ਵੀ ਨਹੀਂ ਕੀਤੀ ਸੀ। ਪਰ ਸੁਮਨ ਦਾ ਵਿਆਹ ਸੌਖੇ ਘਰ ਹੋਣ ਕਰਕੇ ਹੁਣ ਉਸ ਵਿੱਚ ਆਕੜ ਬਹੁਤ ਵੱਧ ਗਈ ਸੀ। ਉਸ ਦੀ ਬੋਲੀ ਤੇ ਪਹਿਨਾਵੇ ਵਿੱਚ ਲੋੜ ਤੋਂ ਵੱਧ ਦਿਖਾਵਾ ਸੀ। ਸਿਮਰਨ ਅਤੇ ਅੰਮ੍ਰਿਤ ਹਰ ਦਿਨ ਤਿਉਹਾਰ ਤੇ ਆਪਣੀ ਹੈਸੀਅਤ ਤੋਂ ਜ਼ਿਆਦਾ ਸੁਮਨ ਨੂੰ ਦਿੰਦੇ ਸਨ। ਇਸ ਵਾਰ ਵੀ ਉਹਨਾਂ ਨੇ ਜਾਣ ਦੀ ਪੂਰੀ ਤਿਆਰੀ ਕਰ ਲਈ ਸੀ। ਅਗਲੇ ਦਿਨ ਸਿਮਰਨ ਅਤੇ ਅੰਮ੍ਰਿਤ ਤਿਆਰ ਹੋ ਜਾਣ ਲਈ ਘਰੋਂ ਨਿਕਲਦੇ ਨੇ। ਥੋੜੀ ਦੂਰ ਜਾ ਕੇ ਉਹਨਾਂ ਦੀ ਗੱਡੀ ਖਰਾਬ ਹੋ ਜਾਂਦੀ ਹੈ। ਕੋਈ ਦੁਕਾਨ ਵੀ ਲਾਗੇ ਨਹੀਂ ਸੀ। ਰਾਤ ਵੀ ਹੋ ਰਹੀ ਸੀ। ਅੰਮ੍ਰਿਤ ਨੇ ਇੱਧਰ ਉੱਧਰ ਜਾ ਕੇ ਵੀ ਦੇਖਿਆ, ਪਰ ਕੋਈ ਵੀ ਗੱਡੀ ਰਿਪੇਅਰ ਜਾਂ ਕਰਨ ਵਾਲੀ ਦੁਕਾਨ ਨਾ ਮਿਲੀ। ਆਖਿਰ ਉਹਨਾਂ ਨੇ ਇੱਕ ਆਟੋ ਲਿਆ ਤੇ ਸੁਮਨ ਘਰ ਪਹੁੰਚੇ। ਸੁਮਨ ਨੇ ਜਦੋਂ ਦੇਖਿਆ ਕਿ ਉਸ ਦਾ ਭਰਾ ਤੇ ਭਾਬੀ ਆਟੋ ਵਿੱਚ ਆਏ ਨੇ ਤਾਂ ਉਸਨੇ ਬਹੁਤ ਸ਼ਰਮ ਮਹਿਸੂਸ ਕੀਤੀ ਤੇ ਉਸਨੂੰ ਸਿਮਰਨ ਅਤੇ ਅੰਮ੍ਰਿਤ ਤੇ ਬਹੁਤ ਗੁੱਸਾ ਵੀ ਆਇਆ ਕਿ ਸਾਰੇ ਰਿਸ਼ਤੇਦਾਰ ਗੱਡੀਆਂ ਵਿੱਚ ਆ ਰਹੇ ਨੇ ਤੇ ਉਸਦੇ ਪੇਕੇ ਵਾਲੇ ਆਟੋ ਵਿੱਚ। ਸੁਮਨ ਉਹਨਾਂ ਨੂੰ ਅੱਗੇ ਹੋ ਮਿਲੀ ਵੀ ਨਹੀਂ। ਥੋੜੀ ਦੇਰ ਬਾਅਦ ਪ੍ਰੋਗਰਾਮ ਸ਼ੁਰੂ ਹੋਇਆ। ਸੁਮਨ ਨੂੰ ਸਾਰੇ ਰਿਸ਼ਤੇਦਾਰ ਗਿਫਟ ਦੇ ਰਹੇ ਸੀ ਤੇ ਕੁਝ ਗਿਫਟ ਸੁਮਨ ਖੋਲ ਕੇ ਵੀ ਦੇਖ ਰਹੀ ਸੀ। ਸਿਮਰਨ ਨੇ ਅੱਗੇ ਹੋ ਕੇ ਸੁਮਨ ਨੂੰ ਗਿਫਟ ਦਿੱਤਾ। ਸੁਮਨ ਨੇ ਕਿਹਾ, ਕੋਈ ਛੋਟੀ ਜਿਹੀ ਚੀਜ਼ ਹੋਣੀ ਹੈ, ਇਸ ਵਿੱਚ ਮੈਂ ਬਾਅਦ ਦੇ ਵਿੱਚ ਖੋਲ ਕੇ ਦੇਖ ਲਵਾਂਗੀ। ਇੱਥੇ ਸਾਰਿਆਂ ਸਾਹਮਣੇ ਮੇਰੀ ਬੇਇੱਜ਼ਤੀ ਹੋਣੀ ਹੈ। ਗੱਡੀ ਹੁੰਦੇ ਹੋਏ ਵੀ ਤੁਸੀਂ ਆਟੋ ਵਿੱਚ ਆ ਕੇ ਮੇਰੀ ਪਹਿਲਾਂ ਹੀ ਬਹੁਤ ਬੇਇੱਜ਼ਤੀ ਕਰਵਾਈ ਹੈ। ਪੈਸੇ ਬਚਾਉਣ ਲਈ ਤੁਸੀਂ ਮੇਰੇ ਸਟੈਂਡਰਡ ਦਾ ਵੀ ਨਹੀਂ ਸੋਚਿਆ। ਸੁਮਨ ਦੀਆਂ ਇਹ ਗੱਲਾਂ ਸੁਣ ਸਿਮਰਨ ਨੂੰ ਬਹੁਤ ਬੁਰਾ ਲੱਗਿਆ। ਉਹ ਕੁਝ ਨਾ ਬੋਲੀ, ਪਰ ਸਿਮਰਨ ਦੀਆਂ ਅੱਖਾਂ ਭਰ ਆਈਆਂ। ਅਮਿਤ ਅੰਮ੍ਰਿਤ ਨੇ ਵੀ ਇਹ ਸਾਰੀਆਂ ਗੱਲਾਂ ਸੁਣ ਲਈਆਂ ਸਨ। ਉਸ ਨੂੰ ਆਪਣੀ ਭੈਣ ਤੋਂ ਬਹੁਤ ਜ਼ਿਆਦਾ ਗੁੱਸਾ ਆਇਆ, ਪਰ ਉਹ ਬਿਨਾਂ ਕੁਝ ਕਹੇ ਸਿਮਰਨ ਨੂੰ ਨਾਲ ਲੈ ਆਪਣੇ ਘਰ ਆ ਗਿਆ। ਸੁਮਨ ਦੀ ਸੱਸ ਨੂੰ ਥੋੜੀ ਗੱਲ ਦੀ ਸਮਝ ਲੱਗ ਗਈ, ਕਿਉਂਕਿ ਉਹ ਚੰਗੀ ਤਰ੍ਹਾਂ ਸੁਮਨ ਦੇ ਸੁਭਾਅ ਤੋਂ ਵਾਕਿਫ ਸੀ।
ਉਹ ਬਹੁਤ ਨਰਮ ਦਿਲ ਦੀ ਔਰਤ ਸੀ। ਪਾਰਟੀ ਖਤਮ ਹੋਣ ਤੋਂ ਬਾਅਦ ਸੁਮਨ ਦੀ ਸੱਸ ਨੇ ਉਸ ਨੂੰ ਸਾਰੀ ਗੱਲਬਾਤ ਪੁੱਛੀ। ਉਸ ਨੇ ਸੁਮਨ ਨੂੰ ਆਪਣੇ ਭਰਾ ਭਾਬੀ ਨਾਲ ਪੂਰਾ ਬੁਰਾ ਸਲੂਕ ਕਰਨ ਲਈ ਡਾਂਟਿਆ ਵੀ। ਸੁਮਨ ਦੀ ਸੱਸ ਨੇ ਕਿਹਾ, ਚੱਲ ਹੀ ਆਪਣੇ ਪੇਕੇ ਜਾ ਕੇ ਆਪਣੇ ਭਰਾ ਭਾਬੀ ਕੋਲ ਮਾਫੀ ਮੰਗੀਂ, ਉਹ ਆਪਣੀ ਹੈਸੀਅਤ ਤੋਂ ਜ਼ਿਆਦਾ ਦੇ ਕੇ ਜਾਂਦੇ ਨੇ। ਸੁਮਨ ਅਗਲੇ ਦਿਨ ਹੀ ਆਪਣੇ ਪੇਕੇ ਘਰ ਗਈ ਅਤੇ ਸਿਮਰਨ ਅਤੇ ਅੰਮ੍ਰਿਤ ਕੋਲੋਂ ਮਾਫੀ ਮੰਗੀ ਤੇ ਕਿਹਾ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਉਹਨਾਂ ਨੇ ਵੀ ਸੁਮਨ ਨੂੰ ਆਪਣੀ ਛੋਟੀ ਭੈਣ ਹੋਣ ਕਰਕੇ ਮਾਫ ਕਰ ਦਿੱਤਾ।